ਕਿਸਾਨ ਭਰਾਵੋ, ਸਾਰਿਆਂ ਕੋਲੇ ਫੋਨ ਹੈ, ਨੈੱਟ ਵਧੀਆ ਚੱਲਦੇ ਹੈਗੇ ਆ। ਕਈ ਵਾਰ ਨਾ ਆਪਾਂ ਨੂੰ ਆਪਣੇ ਖੇਤਾਂ ਦਾ ਪਤਾ ਨਹੀਂ ਹੁੰਦਾ, ਜਾਂ ਕੰਬਾਈਨਾਂ ਵਾਲੇ ਵੀਰ ਹੈਗੇ ਆ ਜਿਨ੍ਹਾਂ ਨੂੰ ਕੋਈ ਝੂਠ ਬੋਲ ਦਿੰਦਾ ਹੈਗਾ, ਬਾਣ ਦਸ ਕਿੱਲੇ ਵਢਾਇਆ, ਇਹਦਾ ਸਾਢੇ ਅੱਠ ਕਿੱਲੇ ਹੈ ਜੀ। ਕੋਈ ਵੱਧ ਤਾਂ ਕੋਈ ਦੱਸਦਾ ਨਹੀਂ, ਘੱਟ ਹੀ ਦੱਸਦੇ ਹੈਗੇ ਆ। ਪਰ ਇੱਕ ਮੈਂ ਤੁਹਾਨੂੰ ਵੈਬਸਾਈਟ ਦੱਸ ਰਿਹਾ ਹੈਗਾ, ਕੈਲਸੀ ਮੈਪਸ। ਤੁਸੀਂ Land Measurement online application ਲਿਖ ਸਕਦੇ ਹੈਗੇ ਹੋ, ਵੈਬਸਾਈਟ ਲਿਖ ਸਕਦੇ ਹੋ ਗੂਗਲ ਦੇ ਵਿੱਚ, ਕੈਲਸੀ ਮੈਪਸ ਲਿਖਿਆ ਆਉਂਦਾ ਹੈਗਾ। ਉਹਦੇ ਵਿੱਚ ਜਾ ਕੇ ਆਪਦਾ ਖੇਤ ਸਿਲੈਕਟ ਕਰ ਲਓ। ਇੰਡੀਆ ਦਾ ਮੈਪ ਆ, ਪੰਜਾਬ ਦੇ ਵਿੱਚ ਜਾਓ, ਜ਼ਿਲ੍ਹੇ ਦੇ ਵਿੱਚ ਜਾਓ, ਫਿਰ ਪਿੰਡ 'ਚ ਜਾਓ, ਫਿਰ ਆਪਣਾ ਖੇਤ ਜਾ ਕੇ ਸਿਲੈਕਟ ਕਰ ਲਓ। ਚਾਹੇ ਲੰਬਾਈ ਦੇਖਣੀ ਹੈ, ਚਾਹੇ ਪੰਜ ਖੂੰਜਾ ਖੇਤ ਹੈ, ਗੋਲ ਖੇਤ ਹੈ, ਤਿੰਨ ਕੋਨਾ ਖੇਤ ਹੈ, ਖੂੰਜੇ ਸਿਲੈਕਟ ਕਰ ਦਿਓ। ਤੁਹਾਨੂੰ ਹੈਕਟੇਅਰ ਦੱਸ ਦੂ, ਕਿੱਲਿਆਂ 'ਚ ਦੱਸ ਦੂ, ਫੁੱਟਾਂ 'ਚ ਦੱਸ ਦੂ, ਜਿਵੇਂ ਮਰਜ਼ੀ ਕੱਢੀ ਜਾਇਓ। ਜੇ ਹੈਕਟੇਅਰ 'ਚ ਦੱਸਤਾ ਤਾਂ ਉਹਨੂੰ ਵੀਹ ਨਾਲ ਗੁਣਾ ਕਰ ਲਿਓ, ਕਨਾਲਾਂ ਨਿਕਲ ਆਉਣਗੀਆਂ। ਫੁੱਟਾਂ 'ਚ ਦੱਸਤਾ ਉਹਨੂੰ ਪੰਜ ਸਾਢੇ ਪੰਜ ਨਾਲ ਡਿਵਾਈਡ ਕਰ ਲਿਓ, ਕਰਮਾਂ ਨਿਕਲ ਆਉਣਗੀਆਂ। ਤਾਂ ਬਹੁਤ ਸੌਖਾ ਕੰਮ ਹੈਗਾ। ਤੁਹਾਡੇ ਖੇਤ ਜੇ ਤੁਹਾਨੂੰ ਨਹੀਂ ਪਤਾ, ਜਾਂ ਤੁਸੀਂ ਕੋਈ ਠੇਕੇ ਵਾਲਾ ਖੇਤ ਲਿਆ, ਜਾਂ ਤੁਸੀਂ ਕੰਬਾਈਨ ਚਲਾਉਣੇ ਹੈਗੇ, ਤਾਂ ਇਹ ਵੈਬਸਾਈਟ ਤੁਹਾਡੇ ਬਹੁਤ ਜ਼ਿਆਦਾ ਕੰਮ ਦੀ ਹੈ। ਇਹਨੂੰ ਸਾਰਿਆਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਵੀਡੀਓ ਨੂੰ ਸੇਵ ਕਰ ਲਿਓ। ਬਹੁਤ ਧੰਨਵਾਦ।